ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਵੀ ਠੀਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਵਧੀਆ। ਅਸੀਂ ਹੋ ਗਏ ਤਿਆਰ ਤੇ ਅਸੀਂ ਚੱਲੇ ਹਾਂ। ਤੁਹਾਨੂੰ ਦਿਖ ਰਿਹਾ ਹੋਣਾ ਵੀ ਕਾਰ ਦੇ ਵਿੱਚ ਜਾ ਰਹੇ ਹਾਂ ਤੇ ਤਿਆਰ ਹੋ ਕੇ ਜਾ ਰਹੇ ਹਾਂ ਤੇ ਅੱਜ ਅਸੀਂ ਕਿਸੇ ਨੂੰ ਮਿਲਣ ਜਾ ਰਹੇ ਹਾਂ ਤੇ ਮਿਲਣ ਵੀ ਅਸੀਂ YouTube family ਚੋਂ ਹੀ ਜਾ ਰਹੇ ਹਾਂ।
ਤਿਆਰ ਹੋ ਕੇ ਜਾ ਰਹੇ ਹਾਂ। ਕਿਸ
ਤੇ ਹਾਂਜੀ, ਮਿਲੇ ਤਾਂ ਉਹਨਾਂ ਨੂੰ ਪਹਿਲਾਂ ਹੀ ਵੀ ਹੋਇਆ, ਉਦੋਂ ਥੋੜਾ ਟਾਈਮ ਲਈ ਮਿਲੇ ਸੀਗੇ ਤੇ ਪਰ ਅੱਜ ਵੱਧ ਟਾਈਮ ਲਈ ਮਿਲਾਂਗੇ।
ਮਿਲੇ ਤਾਂ ਪਹਿਲਾਂ ਵੀ ਹੋਇਆ, ਅੱਜ ਖੁੱਲਮ ਖੁੱਲਾ, ਅੱਜ ਖੁੱਲਮ ਖੁੱਲਾ
ਅਸੀਸ ਤਿਆਰ ਹੋਇਆ ਵਿਆ, ਮੰਮੀ ਆਪਣੀਆਂ ਸਲਾਈਆਂ ਚਲਾ ਰਹੇ ਨੇ।
ਮਿਲੇ ਸੀਗੇ YouTube family ਤੋਂ, ਮਤਲਬ YouTube family ਚੋਂ, ਬਟ ਹੁਣ ਤਾਂ ਇੱਕ ਫੈਮਿਲੀ ਰਿਲੇਸ਼ਨ ਹੀ ਹੋ ਚੁੱਕਾ ਏ।
ਹਾਂਜੀ, ਬਾਕੀ ਤੁਹਾਨੂੰ ਨਾਲ ਦੀ ਨਾਲ ਦਿਖਾਉਣੇ ਆ। ਖੰਨੇ ਚੋਂ ਨਿਕਲੇ ਆ ਹੁਣ ਆਪਾਂ ਤੇ ਆਹ ਸਵੀਟ ਸਵੀਟ ਆਪਾਂ ਨੇ ਲੈ ਲਿਆ ਮਿੱਠਾ
ਹੁਣ ਪਾਲੇ ਚੱਲਦੇ ਆਪਾਂ ਉਹਨਾਂ ਦੇ ਸ਼ਹਿਰ ਵੱਲ, ਮੋਹਾਲੀ ਦੇ ਨੇੜੇ।
ਤੇ ਬਾਕੀ ਤੁਹਾਨੂੰ ਨਾਲ ਦੀ ਨਾਲ ਕੰਟੀਨਿਊ ਕਰਾਂਗੇ।
ਮੈਂ ਤਾਂ ਕਿਹਾ ਸੀ ਮਿੱਠੇ ਤੋਂ ਹੀ ਕਰਦੇ ਆ ਸ਼ੁਰੂਆਤ, ਵੀ ਜਦੇ Vlog ਸਟਾਰਟ ਕਰੋ ਵੀ ਜਾਂ ਮਿੱਠਾ ਲਵਾਂਗੇ ਤੇ ਫਿਰ ਚਲੋ ਅਸੀਂ ਬਾਅਦ ਚੋਂ।
ਹਾਂ, Vlog ਫਿਰ ਬਾਅਦ ਚ ਸਟਾਰਟ ਕਰਿਆ। ਉੱਥੇ ਟ੍ਰੈਫਿਕ ਕਾਫੀ ਜ਼ਿਆਦਾ ਸੀਗੀ, ਐਦਾਂ ਸੀ ਵੀ ਚਲੋ ਪੁਲ ਚੜ੍ਹ ਜਾਂਗੇ ਜਦੋਂ, ਫੇਰ ਹੀ ਬਣਾਵਾਂਗੇ Video.
ਚਲੋ ਬਸ ਹੁਣ ਆਪਾਂ ਦੱਬ ਦਈਏ ਸਪੀਡ। ਹੋ ਰਿਹਾ ਹੈ
ਇੰਤਜ਼ਾਰ ਤਾਂ ਹੋਣਾ ਹੀ ਆ।
ਹਨਾ, ਦੇਖਿਆ ਹੋਇਆ ਬਹੁਤ ਨੀਅਰ ਲੈਂਡਮਾਰਕ ਲੋਕੇਸ਼ਨ ਵੀ ਪਤਾ ਹੀ ਹੈ, ਗੁਰੂ ਘਰ ਆ। ਸੋ ਬਸ ਆਪਾਂ ਉੱਤੇ ਪਿੰਡ 'ਚ ਆਪਾਂ ਸਿੱਧਾ ਜਾ ਕੇ ਦਰਵਾਜ਼ਾ ਹੀ ਖੜਕਾਉਣਾ, ਕੁਛ ਕੋਈ ਨਹੀਂ ਕਹਿਣਾ ਸਾਨੂੰ ਲੋਕੇਸ਼ਨ ਭੇਜ ਦਿਓ।
ਉਹ ਤਾਂ ਹੁਣ ਉਹ ਤਾਂ ਹੁਣ ਉੱਥੇ ਜਾ ਕੇ ਹੀ ਪਤਾ ਲੱਗੂਗਾ। ਉਹਦੇ ਜੱਸੀ ਦੀਦੀ ਦਾ ਵੀ ਕਹਿੰਦੇ ਸੀ ਦਰਵਾਜ਼ਾ ਹੀ ਖੜਕਾਉਣਾ।
ਨਹੀਂ ਮੈਂ ਨਹੀਂ, ਹੁਣ ਪਿੰਡ ਹੈ, ਉਹ ਪਿੰਡ ਆ ਨਾ ਉਰੇ ਤਾਂ, ਵੀ ਗੁਰੂ ਘਰ ਕਿੱਥੇ ਆ ਨਹੀਂ ਪੁੱਛ ਲੈਣਾ, ਆਪਾਂ ਨੂੰ ਨਾਮ ਪਤਾ ਹੀ ਹੈ ਪਰੋਣਾ ਸਾਹਿਬ ਦਾ।
ਹਾਂ, ਇਹ ਤਾਂ ਹੈ। ਚਲੋ ਜੀ, ਮਿਲਦੇ ਹਾਂ ਹੁਣ ਤੁਹਾਨੂੰ ਉੱਥੇ ਪਹੁੰਚ ਕੇ ਹੀ ਮਿਲਾਵਾਂਗੇ। ਲਓ ਜੀ, ਜਾ ਰਹੇ ਹਾਂ ਅਸੀਂ। ਅੱਧਾ ਕੁ ਰਸਤਾ ਨਿਕਲ ਗਿਆ ਸਾਡਾ, ਅੱਧਾ ਕੁ ਰਹਿ ਗਿਆ ਹੋਣਾ ਤੇ ਬਾਕੀ ਪਤਾ ਲੱਗ ਜਾਊਗਾ।
ਰਸਤੇ 'ਚ ਹੀ ਆ। ਬਾਕੀ ਹੁਣ ਤਾਂ ਬਸ ਆਪਾਂ ਹਨਾ ਪਿੰਡ ਜਾ ਕੇ ਬਣਾਵਾਂਗੇ ਸਾਥ ਨਾਲੇ
ਹਾਂ,
ਅੱਧੇ ਤੋਂ ਤਾਂ ਵੱਧ ਆ ਗਏ।
ਉਹਨਾਂ ਦਾ ਪਿੰਡ ਦੇਖ ਲਿਓ।
ਬੈਂਕਿਊਟ ਰੈਸਟੋਰੈਂਟ।
ਆ ਖੇੜੀ ਚੌਂਕ ਆ।
ਹਾਂ, ਆਹ ਕਿਹੜੀ ਚੌਂਕ
ਅੱਛਾ, ਇਹ ਆ ਚੌਂਕ ਹੈ, ਲਿਖ ਕੇ ਲਾਇਆ ਹੋਇਆ ਸੀਗਾ।
ਨਾ ਲੱਗ, ਉਹ ਦੇਖ ਦੋ ਗੁਰਦੁਆਰੇ
ਲੇਕਿਨ ਇਹੀ ਚੌਂਕ ਹੋਊਗਾ, ਦਿਖਦਾ ਹੀ ਆ।
ਔਰ ਆ ਪਿੰਡ।
ਦਿਖਦੇ ਨੇ,
ਅੱਛਾ ਹਾਂ, ਇਹ ਦੋ ਗੁਰਦੁਆਰੇ ਨੇ। ਹੂੰ,
ਲੱਗਦਾ ਤਾਂ ਹੈਗਾ ਹੀ ਆ।
ਦੋ ਗੁਰਦੁਆਰਾ ਸਾਹਿਬ ਨੇ। ਮੈਂ ਕਿਹਾ
Welcome to ਆਹ ਤਾਂ ਨਹੀਂਗਾ ਕਿਹੜੀ building, welcome you in memory of Sardar Prem Singh Sandhu.
ਚੱਲ ਕੋਈ ਨਾ, ਫਿਰ ਪਿੰਡ ਦੇ ਉੱਪਰ ਦੀ ਘੁੰਮਿਆ ਜਾਊਗਾ, ਰਸਤਾ ਤਾਂ ਜਾਊਗੇ ਪਿੰਡ 'ਚ।
ਆ ਦੇਖ, ਆ ਦੇਖ ਸੀ ਸਰ, ਉਹ ਦੇਖ ਬਾਬਾ।
ਲਓ ਜੀ, ਪਿੰਡ ਦਾ ਬੋਰਡ ਆ ਗਿਆ ਪਹਿਲਾਂ ਤਾਂ।
ਲੈ ਵੀ ਇਹ ਵੀ ਕਰਤਾ ਬੁੱਕ ਵੀ।
ਲੈ ਪਾਰਕ ਬਣਿਆ ਹੋਇਆ, ਬੱਚੇ ਖੇਡਦੇ ਨੇ ਆ।
ਬਾਬਾ ਜੀ ਬੈਠਾ ਉੱਥੇ ਕੁਰਸੀਆਂ ਤੇ ਥੱਲੇ।
ਸਮਝ ਲੈਣਾ ਅਗਲੇ ਨੇ ਹਨਾ। ਮੈਂ ਕਹਿੰਦਾ ਉਹ ਗੁਰਦੁਆਰੇ ਨਾਲ ਹੀ ਆ। ਦੇਖੋ, ਉਹਨਾਂ ਨੇ ਕਹਿੰਦਾ ਉਹ ਉੱਥੇ ਆਹ ਲੈ ਕੇ ਆਊਗਾ ਲੋਕੇਸ਼ਨ। ਆ ਦੇਖ, ਆਹ ਦੇਖੋ, ਟੈਲਾਂ ਜਿਹੀਆਂ ਦਿਖਦੀਆਂ। ਆਹ ਤਾਂ ਨਹੀਂ, ਆਹ ਦੇ ਆਹ ਡੱਲਾ ਤਾਂ ਆਹ
ਕੀ ਘਰ ਵਿੱਚ ਜਾ ਕੇ ਆ ਉਹਨਾਂ ਦਾ ਗਲੀ ਦੀ, ਉਰੇ ਨਹੀਂ ਹੈਗਾ। ਵਿੱਚ ਨੂੰ ਜਾ ਕੇ ਹੁੰਦਾ, ਗਲੀ ਜਿਹੀ ਚੋਂ ਨਿਕਲਦੇ ਹੁੰਦੇ ਨੇ।
ਆਹ ਦਿਖਾਉਂਦਾ ਆਹੀ ਆ ਬਸ।
ਚਲੋ ਮੁੜੋ, ਦੇਖੀ ਜਾਓਗੇ।
ਆਹ ਤੇ ਖੂਹ ਹੁਣ
ਹਾਂ, ਖੂਹ ਬਣਿਆ ਹੋਇਆ ਹੈ।
ਹਮ ਇਹ ਪੁਰਾਣਾ ਖੂਹ ਉਹਨਾਂ ਨੇ ਐਨ ਵਧੀਆ ਬਣਾ ਕੇ ਰੱਖਿਆ ਵਾ ਪਿੰਡ ਨੇ।
ਆਹੀ ਹੈ। ਉਹ ਦੇਖੋ ਗੁਰਦੁਆਰਾ ਉਰੇ ਆ।
ਚਲੋ ਸਿੱਧਾ ਹੀ ਚਲੋ,
ਹੋਰ
ਗੁਰਦੁਆਰੇ ਤੋਂ ਲੰਘ ਜਾਣਾ ਆਪਾਂ ਨੇ।
ਆ ਉਹਦੇ ਉਹਦੇ ਕਾਸਮੈਟਿਕ ਆ, ਉਹ ਖੁੱਲੀ ਹੋਈ ਦੁਕਾਨ, ਉਹਦੇ ਤਰਪਾਈ ਵਾਲੀ ਦੁਕਾਨ।
ਹਾਂ, ਆਦੇ ਆ ਦੁਕਾਨ, ਉਧਰ ਨੂੰ ਜਾਣਾ ਆਪਾਂ ਨੇ।
ਕਿੱਧਰ ਨੂੰ ਜਾਣਾ ਆਪਾਂ?
ਆ ਉਧਰ ਨੂੰ ਸਿੱਧਾ ਹੀ, ਉਧਰ ਨੂੰ ਚਲੋ ਸਿੱਧਾ ਹੀ। ਮੈਂ ਦੇਖਿਆ ਇੱਥੋਂ ਲੰਘਦਿਆਂ ਨੂੰ ਉਹਨਾਂ ਨੂੰ। ਉਧਰ ਨੂੰ ਜਾਣਾ, ਉਧਰ ਨੂੰ, ਮੈਂ ਉਧਰ ਨੂੰ ਜਾਣਾ ਮੇਰੇ ਹਿਸਾਬ ਨਾਲ ਤਾਂ।
ਕਿੱਦਾਂ ਕਿੱਧਰ ਨੂੰ
ਕਿ ਇੱਧਰ ਨੂੰ ਜਾਣਾ, ਪੁੱਛ ਲਓ।
ਪੁੱਛਾਂ ਮੈਂ? ਗੱਡੀ ਜਾਊ?
ਆ ਦੇ ਅੱਗੇ ਜਾ ਕੇ
ਇਹ ਤਾਂ ਗੱਡੀ ਫਸ ਗਈ।
ਕਹਿੰਦੇ ਗੱਡੀ ਫਸ ਗਈ। ਕਿਧਰੇ ਨਹੀਂ ਫਸਦੀ ਗੱਡੀ।
ਉਹ ਬਾਪੂ ਬੈਠਾ।
ਬਾਪੂ ਮੂਹਰੇ Video ਬਣਾਉਣ ਕਣਾ। ਲਓ ਜੀ, ਝੂਲਾ ਲਾਇਆ ਹੋਇਆ ਇਹਨਾਂ ਨੇ।
ਅਪਰਾਧੀਆਂ ਵੱਲੋਂ ਵਿਛਾਏ ਜਾਲ ਹੋ ਸਕਦੀਆਂ ਨੇ, ਇਹਨਾਂ ਦਾ ਸ਼ਿਕਾਰ ਨਾ ਬਣੋ। ਇਸ ਤਰ੍ਹਾਂ ਦੀਆਂ ਘਟਨਾਵਾਂ ਦੀਆਂ ਤੁਰੰਤ ਸੂਚਨਾ।
ਸਤਿ ਸ਼੍ਰੀ ਅਕਾਲ।
ਓਏ ਲੱਡੂ।
ਆਪਣੀਆਂ ਅੱਜ ਉਹ ਕਰ ਲੈਣੀਆਂ ਪੂਰੀਆਂ
ਨਾ ਨੀ ਨਾ।
ਹਾਂਜੀ ਹਾਂ, ਉਹ ਬਸ ਇੱਕ ਇੰਨਾ ਕੁ ਟਾਈਮ, ਇੱਕ ਮਿੰਟ ਇੱਕ ਮਿੰਟ ਲੈਂਦੀ ਹੁੰਦੀ ਜੀ, ਕੋਈ ਨਾ ਪਹਿਲੀ ਵਾਰ ਜਾਂਦੀ ਆ।
ਨਾ ਜਮਾ ਨਹੀਂ।
ਹਾਂਜੀ ਹਾਂਜੀ।
ਨਿਆਣਾ ਅੱਕ ਜਾਂਦਾ ਫੋਟੋ ਫੋਟੋ ਖਿੱਚਣ।
ਹੂੰ
ਹਾਂਜੀ ਹਾਂ। ਓ ਜੀ, ਫੋਟੋ ਖਿੱਚੀ ਹੈ? ਫੋਟੋ ਖਿੱਚੀ ਹੈ?
ਕੀ ਕਰਕੇ ਆਏ ਹੋ?
ਕੀ ਕਰਕੇ ਆਏ ਹੋ?
ਕਿਵੇਂ ਖਿੱਚੀ ਸੀਗੀ? ਦਿਖਾਇਓ ਭੂਜੀ ਨਾਲ ਕਿਵੇਂ ਤੁਰੇ ਸੀਗੀ। ਮੈਨੂੰ ਤੁਰ ਕੇ ਦਿਖਾਇਓ, ਤੁਰ ਕੇ ਦਿਖਾਇਓ ਕਿਵੇਂ ਤੁਰੇ ਸੀ ਭੂਜੀ ਨਾਲ। ਐਕਣਾ ਹਾਏ, ਬੁੱਢੇ ਕਿਵੇਂ ਤੁਰਦੇ ਹੁੰਦੇ ਨੇ? ਵੀਰੇ ਨੂੰ ਦਿਖਾਈ ਤੁਰ ਕੇ। ਨਾ।
ਨਹੀਂ, ਅਜ਼ੀਜ਼ ਨੇ ਤਾਂ ਆਪੇ ਪਲੇਟਾਂ ਚੱਕ ਲਈਆਂ ਆਪਣੀਆਂ।
ਚਲੋ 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 ਬਈ ਚਲੋ।
ਚਲੋ।
ਚਲੋ ਆ ਜਾਓ, ਨੂਰ ਬਹਿ ਕੇ ਖਾ ਲਓ।
ਆ ਜਾਓ, ਉਰੇ ਬੈਠ ਕੇ ਖਾ ਲਓ।
ਇੱਧਰ ਬਹਿ ਜਾਓ ਮੰਮਾ।
ਮੰਤਰੀ ਵਾਂਗੂ ਹੁਣ ਸੰਗਣਾ ਨਹੀਂ ਹੈਗਾ ਵੀ ਅਸੀਂ ਪਿੱਛੇ ਹੋ ਜਾਂਦੇ ਹਾਂ।
ਨਹੀਂ,
ਨਹੀਂ ਨਹੀਂ, ਤੁਸੀਂ ਕਾਹਦੇ ਪਿੱਛੇ ਹੋਣਾ?
ਤੁਸੀਂ ਪਿੱਛੇ, ਤੁਸੀਂ ਵੀ
ਅਸੀਂ ਪਿੱਛੇ ਹੋ ਜਾਂਦੇ
ਉਰੇ ਆਓ।
ਤੁਸੀਂ ਵੀ ਬਹਿ ਕੇ
ਹਾਂ। ਅਸੀਂ ਤਾਂ ਆਪਣਾ ਕੋਟਾ ਪੂਰਾ ਕਰਤਾ ਪਹਿਲਾਂ।
ਚਲੋ ਖਾਓ ਜੀ।
ਹਾਂ, ਇਹ ਮੰਮਾ ਦਾ, ਤੁਸੀਂ ਖਾਓ ਆਪਣਾ।
ਹਾਂ, ਸਾਰਿਆਂ ਨੇ ਲੈ ਲਓ, ਸਾਰਿਆਂ ਨੇ ਲੈ ਲਓ।
ਆ ਦੀਦੀ ਨੂੰ ਕਹੋ ਕਿ ਤੁਸੀਂ ਵੀ ਆ ਜਾਓ।
ਤੁਸੀਂ ਖਾਓ।
ਆ ਜਾਓ, ਕਹਿ ਦੀਦੀ ਆ ਜਾਓ।
ਦੀਦੀ ਆ ਜਾਓ ਕਹਿ। ਦੀਦੀ ਆ ਜਾਓ।
ਭੂਜੀ ਨੂੰ ਹਾਕ ਮਾਰੋ। ਕਿੱਥੇ ਭੂਜੀ?
ਲਿਓ ਮੈਂ ਫੜਾ, ਲਓ ਫੜੋ, ਖਾਓ।
ਭੂਜੀ ਕਿੱਥੇ ਆ?
ਨਾ ਕਿਉਂ?
ਬਰਫੀ ਚਾਹੀਦੀ।
ਹੁਣ ਬਰਫੀ ਲੈਣੀ ਆ।
ਮੰਮਾ।
ਹਾਂਜੀ।
ਆ ਜਾ ਰਸ਼ਮੀ, ਲੈ ਲਾ ਤੂੰ ਵੀ ਲਿਆ ਪਲੇਟ।
ਪੁੱਤ, ਉਹ ਤੋਂ ਬਗੈਰੇ ਖਾਣਾ ਹੁੰਦਾ ਤੂੰ ਸੈਂਡਵਿਚ? ਉਹਦੇ ਤੋਂ ਬਗੈਰ ਬਿਨਾਂ ਹੀ ਖਾਈ ਦੀ ਹੁੰਦੀ ਆ।
ਮੰਮਾ।
ਖਾਓ ਪੁੱਤ ਤੁਸੀਂ, ਖਾ ਖਾਣਾ ਨਹੀਂ ਹੁਣ?
ਹੁਣ ਕੀ ਲੈਣਾ ਹੋਰ? ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਸੌਸ, ਸੌਸ ਹੀ ਕਹੀ ਜਾਂਦੀ ਆ, ਸੌਸ ਹੀ ਬਸ।
ਸੌਸ ਚੁਕਾ ਦੇ।
ਸੌਸ ਚੁਕਾ ਦੋ। ਵੈਸੇ ਤਾਂ ਸੈਂਡਵਿਚ ਸੌਸ ਤੋਂ ਬਗੈਰ ਨਹੀਂ ਖਾਂਦਾ ਹੁੰਦਾ।
ਲਓ ਲਓ।
ਰਸ਼ਮੀਨ, ਸੌਸ ਲੈ ਜਾ ਚੱਕ ਕੇ।
ਅਸੀਂ ਇਸ ਵਾਸਤੇ ਦੁੱਧ ਲੈ ਕੇ ਆਵਾਂ?
ਨਹੀਂ, ਰਹਿਣ ਤੋਂ, ਮਗਰੋਂ ਲੈ ਲਈ ਜਿਹੜਾ ਕੁਛ ਲੈਣਾ ਹੋਏ ਤਾਂ ਉਹੀ। ਆ ਜਾਓ ਤੁਸੀਂ ਵੀ।
ਤੁਸੀਂ ਵੀ ਖਾ ਲਓ ਮੈਨੇ, ਆ ਜਾਓ।
ਅਸੀਂ ਮੇਰੇ ਕੱਪੜਿਆਂ ਨੂੰ ਨਾ ਲਾ ਦੀ।
ਕੌਣ ਤੁਸੀਂ ਦੇ ਲਓ ਚਾਹ।
ਕੱਪੜੇ ਨਹੀਂ ਗੰਦੇ ਕਰਨੇ।
ਅੱਜ ਕਿਤੇ ਉਹਨਾਂ ਨੇ ਉਧਰ ਬਾਹਰ ਭੇਜ
ਦੇ ਦੇ ਦੰਦੇ ਪੁੱਤ ਠੰਡੇ।
ਹੁਣ ਬਣਾਓ,
ਦੇ ਲਓ।
ਆਪਣੇ ਕੱਪ ਦੀ ਬਣਾ ਲਓ।
ਕੱਲੀ ਕੱਲੀ ਚੀਜ਼ ਦੀ ਦੇ।
ਹੋਰ ਚੱਕੋ ਉੱਪਰ ਨੂੰ। ਭੂਜੀ ਦੀ ਬਣਾ ਦਿਓ, ਭੂਜੀ ਦੀ ਬਣਾਓ, ਬਣਾਓ ਭੂਜੀ ਦੀ।
ਛੇ ਮਹੀਨੇ ਇਹੋ ਜਿਹੀ ਹੁੰਦੀ ਹੈ।
ਹਾਂ ਜੀ ਹਾਂ।
ਅਗਲੇ ਸਾਲ ਤਾਂ ਆਪਣੇ ਆਪ ਲੱਗ ਜਾਣਾ ਬਣਾਉਣ, ਫਿਰ ਬੋਲੂਗੀ ਵੀ ਨਾਲ ਹੈ ਨਾ ਅਸੀਂ ਤਾਂ, ਹੈਨਾ? ਫਿਰ ਬੋਲਿਆ ਕਰੂੰਗਾ ਨਾਲ, ਹੈ ਨਾ? ਹੂੰ।
ਉਹ ਬਹੁਤ ਸੋਹਣੀ ਬਣਾਉਂਦਾ ਸੀਗਾ ਬਿੰਦੇ ਦਾ ਮੁੰਡਾ। ਅਸੀਂ ਉਹਨੂੰ ਅੱਜ ਮੈਂ ਗਈ ਸੀ, ਮੈਂ ਕਿਹਾ, ਕਹਿੰਦੀ ਮੰਮੀ ਮੈਂ ਜ਼ਰੂਰ ਚੱਲਦੀ, ਮੇਰਾ ਜੀਅ ਕਰਦਾ
ਚਾਹ ਪੀਂਦੇ ਨੇ ਬੱਚਾ।
ਆਪ ਨਹੀਂ ਕਰੋ ਕੀ ਲੱਗਣਾ।
ਬਹੁਤ ਭੈਣ ਨੂੰ ਮਿਲਣੇ। ਇੱਕ ਤਾਂ ਕਹਿੰਦੀ ਮੁੰਡੇ ਦਾ ਪੇਪਰ ਆ ਸਵੇਰੇ, ਇੱਕ ਅੱਜ ਰਿਸ਼ਤੇਦਾਰਾਂ ਨੇ ਆਉਣਾ।
ਹਾਂਜੀ ਹਾਂ, ਮੈਂ ਤਾਂ ਹੀ ਭਾਬੀ ਨੂੰ ਕਹਿੰਦੀ, ਮੈਂ ਕਿ ਚੱਲ ਭੈਣ ਨੂੰ ਬਿਠਾ ਲਿਓ ਨਾਲ।
ਪਿੱਛੋਂ ਤੋਂ ਬਣਾਉਣੀ ਆ ਵੀ ਕੈਮਰਾਮੈਨ ਦੇਖ ਲੈਣੇ ਬਣੂਗਾ ਹਨਾ, ਯੈਸ ਤੁਰਨਾ ਹਨਾ।
ਹਾਂ,
ਤੁਸੀਂ ਦੋਨਾਂ ਨੇ ਬਸ ਆਪਣੀ ਚੁੰਨੀ ਸੈੱਟ ਚੁੰਨੀ ਸੈੱਟ ਕਰਨੀ ਕਰਨੀ ਆ ਬਸ, ਏਦਾਂ ਐ ਤੁਰ ਜਾਣਾ।
ਸਿਰ ਦੇਖੀ ਦੇਖੀ ਤੁਹਾਡੇ ਨਾਲ ਪਹਿਲਾਂ ਉਤਰ ਗਈ ਵੀ ਰਸ਼ਮੀ ਨੂੰ ਨਹੀਂ ਚੱਲੀ।
ਰਸ਼ਮੀ ਨਾ ਫੜ, ਰਸ਼ਮੀ ਨੂੰ ਫੜਾ ਦੇ, ਆਜਾ।
ਚਲੋ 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 ਚਲੋ।
ਸੋਹਣਾ ਬਣਾਉਂਦੀ ਆ ਚਾਹ।
ਉਹ Video ਬਣਾਉਣੀ ਆਪਾਂ ਬਾਹਰ ਨੂੰ ਅੱਗੇ ਨਹੀਂ ਚੜਨਾ। ਹੂੰ।
ਹੋਰ
ਲਓ ਵੀ ਮੰਮੀ ਤਾਂ ਲੱਗ ਗਏ ਆਪਣੇ ਕੰਮ, ਦਾਦੀ ਪੋਤੀ।
ਦਾਦੀ ਪੋਤੀ ਪਹਿਲਾਂ ਅਮਰੂਦ ਤੋੜ ਲਿਆ ਏ, ਫਿਰ ਖਾਣ ਲੱਗ ਗਏ ਆਪਣੇ।
ਵਧੀਆ, ਫਿਰ ਹਿੰਮਤ ਕਰ ਲਈ ਆਪਣੀ।
ਹੁਣ ਵੀ ਖਾਣੇ ਹੀ ਨੇ ਅਸੀਂ।
ਮੰਮੀ ਨੂੰ ਪਤਾ ਵੀ ਆ ਤਾਂ ਲੱਗੇ ਮੈਂ ਆਪਣੇ ਆਪਣੀ ਛੋਟਾ ਜਿਹੀ ਸੀ ਮੈਨੂੰ ਕਹਿੰਦੇ।
ਅਸੀਂ ਆਪਣਾ ਕੰਮ ਕਰੀਏ। ਮੰਮੀ ਨੂੰ ਪਤਾ ਵੀ ਪੋਤੀ ਮੇਰੀ ਖਾਂਦੀ ਆ।
ਅਸੀਂ ਆਪਣੀ ਕੁੜੀ ਦੇ ਘਰ ਆਏ ਹੋਏ ਹਾਂ, ਸਾਨੂੰ ਕਿਹੜਾ ਓਪਰਾ ਹੈ।
ਹਾਂਜੀ ਹਾਂ।
ਲਓ, ਬੇਰੀ ਟਕੀ ਹੋਈ ਹੈ।
ਹਾਂਜੀ ਹਾਂਜੀ, ਲਿਆਓ ਮੈਂ ਚੱਕਾਂ।
ਉਹ ਉਹ ਵੀਰੇ ਉਹ ਕਰ ਦਿੱਤੇ ਜਾਨਵਰਾਂ ਤੋਂ ਸਾਰੇ ਉਹ ਕਰ ਦਿੰਦੇ ਤੇ ਜਾਨਵਰ।
ਜਾਨਵਰਾਂ ਤੋਂ ਬੇਰ, ਹਾਂ।
ਮੈਂ ਕਿਹਾ ਵੀ ਵੀਰੇ ਦਾ ਹਿੱਸਾ ਨਹੀਂ ਹੈ, ਆਹ ਨਾ ਤੋੜ ਲਿਓ ਹੁਣ।
ਹੂੰ
ਮੇਰੀ ਹੈਗੀ ਛੋਟੀ ਜਿਹੀ ਹਲੇ ਹਨਾ।
ਛੋਟੀ ਜਿਹੀ ਆ ਹੋ ਤਾਂ ਹਾਂ।
ਹੁਣੇ ਇਸੇ ਵਾਰ ਲਾਈ ਸੀ ਭਾਬੀ ਇਹਨੂੰ ਪਿੱਛੇ ਗਰਮੀਆਂ ਤੋਂ ਬਾਅਦ ਹਨਾ, ਸਾਉਣ ਜਿਹੇ ਚ ਲਾਈ ਸੀ।
ਹੂੰ
ਬਾਹਲੀ ਛੋਟੀ ਹੈ ਬੇਰੀ ਤਾਂ।
ਹੂੰ
ਲਿਫਾਫਾ ਲੈ ਲਓ। ਦੂਸਰੀ ਇਹ ਐਪਲ ਬੇਰੀ ਹੈ।
ਲਓ ਵੀ ਭਾਜੀ ਤੋੜ ਰਹੇ ਨੇ ਬੇਰ ਸਾਡੇ ਲਈ।
ਸਾਰੇ ਤੋੜ ਦੋ।
ਹਾਂ, ਆਪਾਂ ਨੂੰ ਦੇਣਗੇ, ਆਪਾਂ ਨੂੰ ਦੇਣਗੇ।
ਇਹ ਤੂੰ ਨਹੀਂ ਤੋੜ ਸਕਦਾ ਪੁੱਤ, ਤੂੰ ਕਿੱਥੋਂ ਤੋੜ ਲੇਗਾ?
ਉਹਦੇ ਐਲੋਵੀਰਾ ਵੀ ਲਾਇਆ ਹੋਇਆ, ਬਿਊਟੀ ਟਿਪਸ।
ਇਹਦੀ ਵੀ ਇੱਕ ਟਾਹਣੀ ਕੱਟ ਲਿਓ ਰਸ਼ਮੀ, ਚਾਕੂ ਲੈ ਕੇ ਕਟਰ ਲਿਆ।
ਆ ਜਾਮਣ ਵੀ
ਕਿਹਦੀ?
ਹਾਂ,
ਸੋਹਣੀ ਹੋਈ ਹੈ।
ਇਹਦੀ ਅੰਗੂਰਾਂ ਦੀ ਬੇਲ ਦੀ।
ਜਾਮਣ ਵੀ ਵਧੀਆ ਹੋਇਆ। ਖੋਲ ਕੇ ਮੈਂ ਬਣਾਵਾਂ, ਉਹ ਤਾਂ ਹੋ ਗਈ।
ਖੁੱਲ੍ਹਾ ਹੀ ਵੀਰੇ।
ਮੈਂ ਖੜ ਕੇ ਬਣਾਉਂਗੀ, ਮੈਂ ਨਹੀਂ ਬੋਲਣਾ।
ਅਸੀਸ, ਤੂੰ ਕੀ ਕਰਦਾ? ਪਰਿੰਡਾਂ ਫਿਰਦੀਆਂ ਨੇ, ਪ੍ਰਿੰਟ ਨਾਲ ਲੜਾ ਲਈ।
ਬਸ ਖੜਨਾ।
ਓਏ ਪ੍ਰਿੰਟ ਆ ਗਈ, ਪ੍ਰਿੰਟ। ਪੁੱਤ, ਪਾਰਕ ਗਿੱਲਾ ਲੱਗਦਾ ਪੁੱਤ, ਗਿੱਲਾ ਪਾਰਕ।
ਮੈਂ ਬੋਲੋ। ਹਾਂ,
ਐ ਬਣਾ ਲਓ ਸਾਡਾ ਸ਼ੌਕ ਭਾਈ।
ਅਸੀਸ ਦੇਖ ਲਓ।
ਅਸੀਂ ਦੇ ਲੋ ਪਾਰਕ ਠੀਕ ਆ।
ਚਲੋ ਛੱਡ ਦੋ ਬਸ। ਚਲੋ
ਖੜ ਜਾਓ, ਮੈਂ ਬਣਾਉਣੀ ਆ ਸ਼ਾਰਟ। ਹੁਣ ਚਲੋ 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 ਚਲੋ, ਆ ਜਾਓ।
ਇਹਨੂੰ ਪਤਾ ਹੈ ਸਾਰਾ ਕੁਝ ਛੋਟ ਬਣਾਉਣੇ ਦਾ ਹਨਾ, ਇਹ ਇਹਨੂੰ ਸਾਰੇ ਜੱਜ ਹੈ।
ਆ ਜਾਓ, ਆ ਜਾਓ, ਆ ਜਾਓ। ਹੁਣ ਇੱਧਰ ਨੂੰ ਆ ਜਾਓ, ਹੁਣ ਆ ਜਾਓ।
ਪੂਜੀ ਨਾਲ ਬਣਾ ਲਓ ਸ਼ਾਰਟ, ਪੂਜੀ ਨਾਲ।
ਮੰਮਾ ਨਾਲ ਬਣਾ ਲਾ।
ਬਸ ਹਰਜੀਤ ਨਾਲ ਲਿਆ, ਮੈਂ ਬਣਾਉਣਾ, ਹਰਜੀਤ ਨਾਲ ਬਣਾ ਲੂਗੀ।
ਬਣਾ ਲਿਆ ਸੀ ਪਹਿਲਾਂ ਤਾਂ ਅਸੀਂ ਇਸ ਨਾਲ ਤਾਂ।
ਜਦ ਮੈਂ ਕਿਹਾ ਨਾ ਘੁੰਮ ਜਦੇ ਘੁੰਮ ਲੱਗ ਜੇ ਕਰੇ।
ਨਾ ਕੋਈ ਤੁਸੀਂ ਬਣਾ ਲਓ ਦੋਨੇ।
ਹਾਂ ਹਾਂ,
ਚੱਲ ਯਾਰ ਹਰਜੀਤ, ਬਣਾ ਲਾ ਤੁਹਾਡਾ।
ਲਿਆਓ।
ਆਹ ਫ ਆਪਦਾ ਫੋਨ ਤਾਂ ਫੜ ਲੈ।
ਠੰਡ ਲੱਗਦੀ ਹੈ ਇੱਧਰ ਵੀ, ਗਰਮੀ ਕੀ ਨਮੀਨ ਲੱਗਦੀ ਹੈ।
ਹਾਂਜੀ।
ਫੇਰ ਮੈਂ ਇੱਕ ਦਿਨ ਬੈਠੀ ਬੈਠੀ ਮੈਂ ਕਿਹਾ ਵੀ ਇੱਧਰ ਸ਼ੀਸ਼ਿਆਂ ਕਰਕੇ ਉਹ ਹੁੰਦਾ ਹੈ, ਉਹ ਹੱਟਾਂ ਜੀਆਂ ਬਣੀਆਂ।
ਬਣੀ ਹੋਈ ਆ।
ਹਾਂਜੀ ਹਾਂ, ਉਹ ਤੀਆਂ। ਹਾਂ, ਇਹਨੂੰ ਵੀ ਹੋ ਗਏ ਮੈਨੂੰ ਲੱਗਦਾ ਅਸੀਂ।
ਹਾਂ।
ਵਾਹਿਗੁਰੂ ਜੀ ਆ ਪਿੱਛੇ ਹੋ ਗਏ, ਪਿੱਛੇ ਹੋ।
ਵਾਹਿਗੁਰੂ ਜੀ, ਵਾਹਿਗੁਰੂ ਜੀ ਕਰ ਲਓ।
ਵਾਹਿਗੁਰੂ ਜੀ ਨੇ ਪੁੱਤ।
ਮੱਥਾ ਟੇਕਦੇ। ਅੱਛਾ, ਖੋਲਦੇ ਨੇ।
ਭੱਜੀ ਜਾਂਦੇ ਦੇ ਮੂਰੇ ਮੂਰੇ ਸਾਰੇ।
ਤਾਂ ਇਹਨਾਂ ਦਾ ਬੱਚਾ ਐ ਠੀਕ ਰਹਿੰਦਾ ਹੈ ਨਾ ਵੀ ਜਿਹੜਾ ਰੂ ਰੂ ਜਿਹਾ ਕਰੀ ਜਾਂਦਾ, ਉਹ ਵੀ ਫਿਰ ਔਖਾ ਜਿਹਾ ਹੋ ਜਾਂਦਾ ਜਾ ਕੇ ਕਿਤੇ।
ਹਾਂਜੀ ਹਾਂ ਹਾਂ।
ਉਹ ਤੱਕ ਤੇ ਗੁੱਟੀ ਸਾਰੀ ਹੈ।
ਠੀਕ ਆ।
ਇਹ ਫਿਰ ਟਾਇਲ ਜੋੜ ਉੱਪਰ।
ਆਹ ਸਾਡਾ ਰੂਮ ਹੁੰਦਾ ਤੇਰੇ ਉਰੇ। ਜੀ ਹਾਂ।
ਅੱਛਾ, ਡੰਗਰਾਂ ਦਾ ਬੀਹੀ ਤੋਂ ਦੂਸਰੀ ਸਾਈਡ ਆ।
ਹਾਂਜੀ ਹਾਂਜੀ।
ਉਹ ਵੀ ਜਾਲ ਦੇ ਚੁੱਲ੍ਹਾ ਉਹਨਾਂ ਦੇ ਤਾਂ ਦਿਹਾੜੀ ਦਿਹੜੀ।
ਨਹੀਂ, ਉਹ ਹਾਂ ਜਾਲ ਦੇ ਜਿਵੇਂ ਖੇਤ 'ਚ ਲੱਗੇ ਹੁੰਦੇ ਆ ਨਾ, ਫਿਰ ਸ਼ਾਮ ਸ਼ੂਮ ਨੂੰ ਉਹ ਕਰ ਲੈਂਦੇ ਆ। ਇੱਧਰ ਨੂੰ ਬੜੀਆਂ ਛਿਪਕਲੀ ਕੱਲ ਦੋ ਫੜ ਗਏ ਸਾਡੇ। ਨੀਚੇ ਉਤਰ ਕੇ ਖੋਲ।
ਲਓ ਜੀ, ਸਾਰੇ ਜਾਣੇ ਉੱਪਰ ਘੁੰਮਦੇ ਫਿਰਦੇ ਆ। ਬੈਂਸ ਦੀਦੀ ਦਾ ਪਿੰਡ ਦੇਖ ਲਓ,
ਦੇਖੋ ਸਾਡਾ ਸੋਹਣਾ ਜਿਹਾ ਪਿੰਡ।
ਗੁਰਦੁਆਰਾ ਸਾਹਿਬ।
ਵਿਹੜੇ ਨਾਲ ਉਰੇ ਠੀਕ ਹੈ, ਵਿਹੜੇ 'ਚ ਜ਼ਿਆਦਾ ਧੁੱਪ ਹੈ।
ਵਿਹੜੇ 'ਚ ਧੁੱਪ
ਅਸੀਂ ਤਾਂ ਅਸੀਂ ਕਹਿੰਦੇ ਵੀ ਜਾਣਾ ਨਹੀਂ ਵੀਰੇ ਨੇ।
ਕਹਿ ਸੀਗਾ, ਕਹਿੰਦੇ ਅੱਜ ਇਹਨਾਂ ਨੇ ਆਉਣਾ ਨਹੀਂ।
ਅੱਛਾ,
ਆਸ਼ਾ ਦੀ ਬਾਤ ਕੀ ਹੋਇਆ ਇਹਨਾਂ ਕਿਹਨੇ? ਰਸ਼ਮੀ ਨੇ।
ਮੰਮਾ ਨੇ।
ਜਾਇਆ ਵਾ।
ਓਏ ਇੱਧਰ ਨੂੰ, ਇੱਧਰ
ਇਹ ਤਾਂ ਜਮਾ ਹੀ ਸਾਹਿਬ ਆ, ਪੜਨ ਨੂੰ ਵੀ ਉਹੀ
ਹਾਂ, ਜਮਾ ਹੀ
ਉਹ
ਕੁਛ ਆ।
ਸਾਹਿਬ, ਚਲਾਉਣ ਨੂੰ ਵੀ, ਚੀਜ਼ਾਂ ਚਲਾਉਣ ਨੂੰ ਵੀ
ਕਰਤਾ ਛਿਲਤਾ ਉਹਦੇ ਨਾਲ।
ਚੀਜ਼ਾਂ ਚਲਾਉਣ ਨੂੰ ਉਹਦੇ ਨਾਲ ਦਾ ਹੀ ਆ।
ਬੁਲਟ ਜਮਾ ਹੀ ਸਾਹਿਬ,
ਹੁਣ ਮੇਰਾ ਭਤੀਜਾ ਜਮਾ ਹੀ ਇਹੋ ਜਿਹਾ ਹੀ ਹੁੰਦਾ ਸੀਗਾ, ਸ਼ਕਲ ਵੀ ਆ।
ਤੇ ਉਸ ਸ਼ਕਲ ਵੀ ਜਮਾ ਹੀ, ਸਿਹਤ ਵੀ ਐਨ ਸਾਰੇ ਪੱਖੋਂ।
ਹਾਂ,
ਹਾਂਜੀ।
ਦੇਖੋ ਕਈਏ ਪੌੜੀ ਚੜਾਏ ਆ।
ਲਓ ਜੀ, ਦੀਦੀ ਕਰ ਰਹੇ ਆ ਤਿਆਰੀ
ਹਾਂਜੀ।
ਇਹ ਜਿਹੇ ਮਕਾਨ ਬਣਾਏ ਵੇ ਦੇਖੋ।
ਖਾਣੇ ਦੀ।
ਆ ਜਾ।
ਬਣੇ ਬੈਠੇ ਨੇ ਨਸ਼ਿਆਂ ਵਾਲੇ ਤਾਂ।
ਆਹਾ ਇੱਕ ਦਿਨ
ਉਹ ਦਾ ਮੇਰੀ ਮੰਮੀ ਜਦ ਦਬਾਅ ਆਇਆ।
ਲਓ ਜੀ, ਖਾਣਾ ਆ ਗਿਆ। ਤੁਹਾਨੂੰ ਦਰਸ਼ਨ ਕਰਵਾਉਣੇ ਆ ਸਾਰੇ ਦੇ। ਹਾਂਜੀ ਪੁੱਤ, ਦੰਨੀ ਆ, ਦੰਨੀ ਆ, ਦੰਨੀ ਆ, ਮੈਂ ਮੈਂ ਦੰਨੀ ਆ ਪੁੱਤ। ਲਓ ਜੀ,
ਜਿਵੇਂ ਤੁਸੀਂ ਦੇਖਿਆ ਪਹਿਲਾਂ ਵੀ ਸਾਰਿਆਂ ਨੇ ਛੋਲੇ ਪੂਰੀਆਂ ਬਣੇ ਨੇ ਤੇ ਦੇਖ ਕੇ ਸਵਾਦ ਸਵਾਦ ਆ, ਮੂੰਹ 'ਚ ਪਾਣੀ ਆ ਰਿਹਾ ਸੀਗਾ ਤੇ ਹੁਣ ਟੇਸਟ ਕਰ ਲਿਆ ਵੀ ਸਾਰਾ ਕੁਝ ਬਹੁਤ ਵਧੀਆ ਹੈ।
ਭਾਬੀ ਆ ਜਾ। ਚੱਲ ਬਈ।
ਛੋਲੇ ਵੀ, ਪਨੀਰ, ਮਿਕਸ ਸਬਜ਼ੀ, ਦਹੀਂ, ਰਾਇਤਾ ਤੇ ਛੋਲੇ ਪੂਰੀਆਂ ਦਾ ਕਿਆ ਹੀ ਬਾਤ ਆ ਵੀ। ਚਲੋ ਹੁਣ ਆਪਾਂ ਖਾਣੇ ਆ ਆਪਣੀ, ਚਲੋ ਬੰਦ ਕਰ ਦੀ।
ਅੱਛਾ, ਮੈਂ ਕਿਤੇ ਵੀਰਾ ਕਿਸੇ ਨੂੰ ਫੋਨ ਕਰ। ਪੂਰੀ ਵਾਲੇ ਨਹੀਂ ਫੁੱਲਦੀ,
ਦੀਦੀ ਬਣਾ ਰਹੇ ਨੇ ਪੂਰੀਆਂ,
ਪੂਰੀ ਮੱਲਾ ਨਾਲ ਹੀ ਫੁੱਲਦੀ।
ਪੂਰੀਆਂ ਬਣਾ ਰਹੇ ਨੇ ਦੀਦੀ, ਤੇ ਬਾਕੀ ਸਾਰੇ ਖਾ ਰਹੇ ਨੇ ਨਾਲ ਦੀ ਨਾਲ। ਅਸੀਸ, ਤੁਹਾਡੀ ਰੋਟੀ ਆਪਣੀ ਉੱਥੇ ਪਈ ਆ ਪੁੱਤ, ਤੁਸੀਂ ਉੱਥੇ ਖਾਓ।
ਉਹਨੇ ਮੱਖਣੀ ਚੱਕ ਲਈ ਸਾਰੀ।
ਥੋੜੀ ਰੱਖ ਦਿਓ ਜੀ ਇਹਨੂੰ, ਇਹ ਮੱਖਣੀ ਨਾਲ ਖਾਊਗੀ। ਹੁਣ ਮੱਖਣੀ ਲੈ ਆਈ
ਲੈ ਮੈਂ ਰੱਖਾ ਜਾ ਪੁੱਤ। ਓਏ ਹੋਏ,
ਥੋੜੀ ਪੁੱਤ, ਸਾਰੀ ਨਹੀਂ ਖਰਾਬ ਕਰਨੀ।
ਨਾ ਇੱਕ ਦੇ ਦਿੰਦੇ ਤੈਨੂੰ ਸਾਰਿਆਂ ਨੂੰ।
ਚੱਲ ਬਣਾ ਦੇ।
ਨਹੀਂ ਨਹੀਂ ਜੀ, ਨਹੀਂ ਨਹੀਂ ਜੀ, ਨਹੀਂ ਨਹੀਂ ਲੈਣਾ ਨਹੀਂ ਹੈਗਾ।
ਸਾਰਿਆਂ ਨੂੰ ਇੱਕੋ ਹੀ।
ਨਹੀਂ ਨਹੀਂ
ਬਸ ਬਸ ਰਸ਼ਮੀਨ, ਕੈਮਰਾ ਚੱਲ ਰਿਹਾ, ਬਸ ਫੜ ਲਾ।
ਨਹੀਂ ਜੀ।
ਲੋ ਵੀ ਹੁਣ ਅਸੀਂ ਚੱਲੇ।
ਜਾਣਾ ਹੀ ਹੈ।
ਲੈ ਬੀਬੀ ਰਹਿ ਗਈ ਸੀ, ਬੀਬੀ, ਬੀਬੀ ਆ ਜਾਓ।
ਨਹੀਂ ਨਹੀਂ ਬੀਬੀ,
ਬੀਬੀ ਨਹੀਂ।
ਨਹੀਂ ਬੀਬੀ,
ਸੌਂ ਕੇ ਉੱਠ ਕੇ ਤਾਂ ਜਮਾ ਹੀ ਨਹੀਂ ਆਉਂਦੀ ਫਿਰ।
ਖੜੀ ਨਾ ਫਿਰ ਆਉਂਦੀ ਨਹੀਂ।
ਫੋਟੋ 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 ਉੱਧਰ ਜਾਣਾ ਉਹਨੂੰ। ਅੱਛਾ, ਆ ਨਹੀਂ ਲੰਘਣਾ।
ਬੀਜੀ ਨੇ ਪਹਿਲਾਂ ਇੰਨਾ ਟਾਈਮ ਉੱਧਰ ਉਹ ਕਰਾਤਾ, ਹੁਣ
ਦੇ ਦੇ ਤੈਨੂੰ ਕੋਲ ਕਿ ਨਹੀਂ? ਹਾਂ, ਰੱਖ ਦੇ ਨਾ ਵੀਰੇ, ਰੱਖ ਦੇ।
ਅੱਛਾ ਹਾਂ ਹੈਗੇ ਨੇ।
ਚੰਗਾ ਚੰਗੀ Video ਬਣਨੀ ਸੀ ਹੁਣ। ਨਹੀਂ, ਚੰਗੀ Video ਬਣਨੀ ਸੀ ਹੁਣ। ਇਹ ਤੁਹਾਡੀ ਗੱਡੀ ਦਾ ਪਹਿਲੀ ਕਲਰ ਰੈੱਡ ਤੇ ਕਿ ਬਾਅਦ ਚ ਕਰਾਇਆ?
ਨਾ ਰੈੱਡ ਰੈੱਡ ਸੀਗਾ ਪਹਿਲਾਂ ਹੀ, ਰੈੱਡ ਸੀਗਾ।
ਆ ਜਾਓ ਆ ਜਾਓ। ਨਾਲ ਕਹਿੰਦੇ ਕਰਾ ਲੈਂਦੇ। ਕਰਵਾ ਨਹੀਂ ਸਕਦੇ? ਅੱਛਾ।
ਉਹ ਵੀ ਜਾਂਦਾ ਇੰਨਾ ਪੇਟ ਨੂੰ ਲੁੱਕ ਲਾ ਦੂੰਗੇ।
ਹਾਂ, ਅਸੀਂ ਜਿਹੜੀ ਦੇਖੀ ਗਏ, ਜਿਹੜੀ ਗੱਡੀ ਵਧੀਆ ਹੋਣੀ ਉਸੇ ਦਾ ਰੰਗ ਰੈੱਡ।
ਹਾਂਜੀ ਹਾਂ,
ਤੇ ਸਾਡੇ ਪ੍ਰਾਹੁਣਾ ਕਹਿੰਦਾ, ਜਿੰਦਰ ਕਹਿੰਦਾ ਵੀ ਤੁਸੀਂ ਕਿਉਂ ਛੱਡੀ ਜਾਂਦੇ ਹੋ? ਕੁਛ ਨਹੀਂ ਕਹਿੰਦਾ, ਰੈੱਡ ਰੰਗ ਵੀ ਗੱਡੀ ਵਧੀਆ।
ਹਾਂਜੀ ਹਾਂ।
ਹਾਂ ਹਾਂ ਬਸ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਠੀਕ ਹੈ, ਆ ਜਾਓ ਅੰਦਰ ਆ ਜਾਓ।
ਹਾਂਜੀ, ਸਤਿ ਸ਼੍ਰੀ ਅਕਾਲ।
ਉਹ ਖੋਲ ਦੇ। ਆ ਜਾਓ।
ਹੁਣ ਬੀਬੀ ਨੂੰ ਜਾਣ ਜਾ।
ਮੈਂ ਤਾਂ ਸੁਣੀ ਆ, ਦੋ ਦਿਨ ਤਾਂ ਬਹਿ ਜਾਣਾ ਹੁੰਦਾ।
ਲਓ ਜੀ, ਹੁਣ ਅਸੀਂ ਚੱਲੇ ਘਰ ਨੂੰ।
ਚਲੋ ਬਾਏ ਬਾਏ। ਠੀਕ ਹੈ ਨਿਮੀ।
ਤੇ ਲਓ ਜੀ, ਹੁਣ ਅਸੀਂ ਚੱਲੇ ਘਰ ਨੂੰ।
ਹੁਣ ਅਸੀਂ ਚੱਲੇ ਵਾਲੇ ਆਪਣੇ ਘਰ ਨੂੰ। ਸੋ ਮਿਲੇ ਭੈਣ ਨੂੰ ਹਨਾ। ਸੋ ਪਹਿਲਾਂ ਤਾਂ ਉਹ ਤਾਂ ਜਿਹੜੀ ਆਪਣੀ ਫਤਿਹਗੜ੍ਹ ਸਾਹਿਬ ਮੀਟ ਹੋਈ, ਉਹ ਤਾਂ ਕੁਛ ਵੀ ਨਹੀਂ, ਬਸ ਇੱਕ ਵੀ ਕਹਿ ਲਓ ਫਿਜ਼ੀਕਲੀ ਬੰਦਾ ਮਿਲਿਆ ਸੀਗਾ।
ਹਾਂ,
ਤੇ ਬਈ ਸਾਰੇ ਪਰਿਵਾਰ ਨੂੰ ਅੱਜ ਮਿਲਿਆ ਹਨਾ, ਖੁੱਲਾ ਟਾਈਮ ਵੀ ਸੀਗਾ ਸਾਡੇ ਕੋਲ, ਚਲੋ ਗੱਲਾਂ ਬਾਤਾਂ ਵੀ ਕਰੀਆਂ। ਸੋ ਬਹੁਤ ਵਧੀਆ ਲੱਗਿਆ ਮਿਲ ਕੇ। ਸੋ ਬੀਜੀ ਨਾਲ ਮਿਲ ਕੇ ਤਾਂ ਕਿਆ ਹੀ ਬਾਤਾਂ ਨੇ ਹਨਾ। ਤੇ ਸਾਰੀ ਫੈਮਿਲੀ ਬਹੁਤ ਨਾਈਸ ਆ ਹਨਾ।
ਬੀਜੀ ਮਿਲੇ ਸਾਨੂੰ ਥੋੜਾ ਟਾਈਮ ਲਈ।
ਹਾਂ, ਉਧਰੋਂ ਕਿਉਂਕਿ ਬੀਜੀ ਕਿਤੇ ਭੋਗ ਤੇ ਗਏ ਹੋਏ ਸੀਗੇ, ਤੇ ਉਧਰੋਂ ਵੀ ਸਾਰੀ ਫੈਮਿਲੀ, ਦੂਜੇ ਵੀਰ ਜੀ ਹੋਣੀ ਸਾਰੇ ਬਹੁਤ ਵਧੀਆ ਨੇ ਤੇ ਬਹੁਤ ਵਧੀਆ।
ਹਾਂ
ਭੈਣ ਭਾਜੀ ਵੀ ਬਹੁਤ ਨਾਈਸ ਨੇਚਰ ਆ। ਸੋ ਭੈਣ ਤਾਂ ਇੰਨਾ ਭੈਣ ਨੂੰ ਤਾਂ ਗੱਲਾਂ ਕਰਨ ਦਾ ਟਾਈਮ ਫੇਰ ਨਹੀਂ ਮਿਲਿਆ ਕਿਉਂਕਿ ਭੈਣ ਆਪ ਭਗਤ ਚ ਰਹੀ। ਸੋ ਭੈਣ ਨੇ ਖਿਲਾਏ ਵੀ ਛੋਲੇ ਪੂਰੀਆਂ ਹਨਾ, ਤੇ ਨਾਲ ਮਿਕਸ ਵੈਜ ਤੇ ਨਾਲ ਰਾਇਤਾ ਸੀਗਾ, ਰਾਤ ਰਾਇਤਾ ਵੀ ਬਹੁਤ ਸਵਾਦ ਸੀਗਾ।
ਹਾਂਜੀ, ਤੁਸੀਂ ਦੇਖੇ ਹੀ ਨੇ ਸਾਰਾ ਕੁਝ Video 'ਚ। ਸਾਰੀਆਂ ਚੀਜ਼ਾਂ ਬਹੁਤ ਵਧੀਆ ਬਣਾਈਆਂ ਹੋਈਆਂ ਸੀਗੀਆਂ ਤੇ ਬਹੁਤ ਵਧੀਆ ਲੱਗਿਆ ਉਹਨਾਂ ਦੀ ਫੈਮਿਲੀ ਨੂੰ ਮਿਲ ਕੇ ਸਾਰੀ ਨੂੰ।
ਸਾਰੀਆਂ ਚੀਜ਼ਾਂ ਬਹੁਤ ਸਵਾਦ ਸੀਗੀਆਂ, ਪੂਰੀਆਂ ਵੀ ਸਵਾਦ ਸੀਗੀਆਂ।
ਤੇ ਚਲੋ ਠੀਕ ਆ ਜੀ, ਅੱਜ ਦੀ ਐਂਡ ਹਾਂਜੀ
ਹੁਣ ਅਸੀਂ ਇਹ Vlog ਦਾ ਕਰਦੇ ਹਾਂ ਪੂਰੀ ਐਂਡ, ਹੈਪੀ ਐਂਡਿੰਗ ਕਰਦੇ ਹਾਂ। ਸੋ ਹੈਪੀ ਹੈਪੀ ਹੈ ਮਿਲ ਕੇ, ਬਹੁਤ ਵਧੀਆ ਲ- ਲੱਗਿਆ ਮਿਲ ਕੇ। ਸੋ ਮਿਲਦੇ ਰਹਾਂਗੇ।
ਹਾਂਜੀ, ਤੇ ਮੰਮੀ ਨੇ ਆਪਣਾ ਚੱਕ ਲਿਆ ਜੌਰ ਹਾਂ ਆਪਣੇ।
ਹਾਂਜੀ।
ਤੇ ਓਕੇ ਜੀ, ਹਾਂਜੀ, ਇਹ ਸੁੱਤਾ ਉੱਠਿਆ ਸੌਂ ਗਿਆ ਸੀਗਾ।
ਤੇ ਅਸੀਸ ਸੁਸਤਾ, ਇਹ ਸੁੱਤਾ ਉੱਠਿਆ।
ਓਕੇ ਜੀ, ਬਾਏ ਬਾਏ, ਮਿਲਦੇ ਹਾਂ ਇੱਕ ਨਵੀਂ Video ਦੇ ਵਿੱਚ। ਓਕੇ ਜੀ, ਬਾਏ ਬਾਏ।